ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੁਜੰਗ ਪ੍ਰਿਆਤ ਛੰਦ। ਉਤੈ ਬਾਲ ਪਾਲੈ ਇਤੈ ਔਦ ਰਾਜੰ, ਬੁਲੇ ਬਿਪ ਜਗਿਅੰ ਤਜਿਓ ਏਕ ਬਾਜੰ। ਰਿਪੰ ਨਾਸ ਹੰਤਾ ਦਇਓ ਸੰਗ ਤਾਕੇ, ਵੱਡੀ ਫੌਜ ਲੀਨੇ ਚਲਿਓ ਸੰਗ ਵਾਕੇ। ਫਿਰਿਓ ਦੇਸ ਦੇਸੰ ਨਰੇਸਾਨ ਬਾਜੰ, ਕਿਨੀ ਨਾਹਿ ਬਾਧਿਓ ਮਿਲੇ ਆਨ ਰਾਜੰ। ਮਹਾ ਉਗਰ ਧਨਿਆ ਵੱਡੀ ਫੌਜ ਲੈ ਕੈ ਪਰੇ ਆਨ ਪਾਇੰ, ਵੱਡੀ ਭੇਟ ਦੈ ਕੈ ਦਿਸਾ ਚਾਰ ਜੀਤੀ ਫਿਰਿਓ ਫੇਰ ਬਾਜੀ। ਗਇਓ ਬਾਲਮੀਕੰ ਰਿਖ ਸਥਾਨ ਤਾਜੀ, ਜਬੈ ਭਾਲ ਪੱਤਰੰ ਲਵੰ ਛੋਰ ਬਾਚਿਓ। ਬਡੋ ਉਗਰ ਧਨਿਆ ਰਸੰ ਰੁਦਰ ਰਾਚਿਓ। ਬ੍ਰਿਛੰ ਬਾਜ ਬਾਂਧਿਓ ਲਖਿਓ ਸ਼ਸਤਰ ਧਾਰੀ। ਬਡੋ ਨਾਦ ਕੈ ਸਰਬ ਸੈਨਾ ਪੁਕਾਰੀ। ਕਹਾ ਜਾਤ ਰੇ ਬਾਲ ਲੀਨੇ ਤੁਰੰਗੰ, ਤਜੋ ਨਾਹੇ ਆਕੋ ਸਜੋ ਆਨ ਜੰਗੰ। ਸੁਣਿਓ ਨਾਮ ਜੁਧੰ ਜਬੈ ਸ਼ਰਵਣ ਸੂਰ, ਮਹਾ ਸ਼ਸਤਰ ਸੌਡੀ ਮਹਾ ਲੋਹ ਪੂਰੰ। ਹਠੇ ਵੀਰ ਹਠ ਸਭੈ ਸ਼ਸਤਰ ਲੈ ਕੈ, ਸਭੈ ਸ਼ਸਤਰ ਲੈ ਕੈ ਪਰਿਓ ਮੱਧ ਸੈਣੰ। ਵੱਡੋ ਨਾਦ ਕਹਿ ਕੈ ਭਲੀ ਭਾਂਤ ਮਾਰੇ ਪਚਾਰੇ ਸੋ ਸੂਰੰ। ਗਿਰੇ ਜੁਧ ਜੋਧਾ ਰਹੀ ਧੂਰ ਪੂਰੰ। ਉਠੇ ਸ਼ਸਤਰ ਝਾਰੰ ਅਪਾਰੰ ਤਵੀਰੰ। ਭ੍ਰਮੇ ਰੁੰਡ ਮੁੰਡੰ ਤਨੰ ਤਛ ਤੀਰੰ। ਗਿਰੇ ਲੁੱਥ ਪੱਥੰ ਸੋ ਜੁਥੰਤ ਬਾਜੀ। ਭ੍ਰਮੇ ਛੂਛ ਹਾਥੀ ਬਿਨਾ ਸਵਾਰ ਤਾਜੀ। ਗਿਰੇ ਸ਼ਸਤਰ ਹੀਣੰ ਬਿਅਸਤਰੰ ਤ ਸੂਰੰ। ਹਸੇ ਭੂਤ ਪ੍ਰੇਤੰ ਭ੍ਰਮੀ ਗੈਣ ਹੂਰੰ। ਘਣੰ ਘੋਰ ਨੀਸਾਨ ਬੱਜੇ ਅਪਾਰੰ। ਖਹੇ ਵੀਰ ਧੀਰੰ ਉਠੀ ਸ਼ਸਤਰ ਝਾਰੰ। ਚੱਲੇ ਚਾਰ ਚਿੱਤਰੰ ਬਚਿੱਤਰੰਤ ਬਾਣੰ। ਰਣੰ ਰੂਸ ਰੱਜੇ ਮਹਾ ਤੇਜ ਵਾਣੰ। ਚਾਚਰੀ ਛੰਦ। ਉਠਾਈ ਦਿਖਾਈ ਨਚਾਈ ਚਲਾਈ, ਭਰਮਾਈ ਦਿਖਾਈ ਕੰਪਾਈ ਚਖਾਈ। ਕਟਾਰੀ ਅਪਾਰੀ ਪ੍ਰਹਾਰੀ ਸੁਨਾਰੀ ਪ੍ਰਚਾਰੀ ਪ੍ਰਹਾਰੀ ਹਕਾਰੀ ਕਟਾਰੀ। ਉਠਾਏ ਗਿਰਾਏ ਭਗਾਏ ਦਿਖਾਏ ਚਲਾਏ ਪਚਾਏ ਤਸਾਏ ਚੁਟ ਆਏ। ਅਣਕਾ ਛੰਦ। ਜਬ ਸਰ ਲਾਗੇ ਤਬ ਸਭ ਭਾਗੇ, ਦਲ ਪਤ ਮਾਰੇ ਭਟ ਭਟਕਾਰੇ। ਹੈ ਤਜ ਭਾਗੇ ਰਘੁਬਰ ਆਗੇ, ਬਹੁ ਬਿਧ ਰੋਵੈ ਸਬੁਹਿ ਨ ਜੋਵੈ। ਲਵ ਅਰ ਮਾਰੇ ਤਵ ਦਲ ਹਾਰੇ, ਦ્વੈ ਸਿਸ ਜੀਤੇ ਨਹਿ ਭੈ ਭੀਤੇ। ਲਛਮਨ ਭੇਜਾ ਬਹੁ ਦਲ ਲੈ ਜਾ, ਜਿਨ ਸਿਸ ਮਾਰੂ ਮੋਹਿ ਦਿਖਾਰੂ। ਸੁਣ ਲਹੁ ਭਰਾਤੰ ਰਘੁਬਰ ਬਾਤੰ। ਸਜ ਦਲ ਚੱਲਿਓ ਜਲ ਥਲ ਹੱਲਿਓ, ਉਠ ਦਲ ਧੂਰੰ ਨਭ ਚੜ ਪੂਰੰ। ਚਹੁ ਦਿਸ ਢੂਕੇ ਹਰ ਹਰ ਕੂਕੇ, ਬਰਖਤ ਬਾਣੰ ਥਿਰਕਤ ਜਵਾਣੰ। ਲਹਿ ਲਹਿ ਧੁਜਣੰ ਖਹਿ ਖਹਿ ਭੁਜਣੰ ਭੁਜਣੰ।
ਹਸ ਹਸ ਢੂਕੇ ਕਸ ਕਸ ਕੂਕੇ। ਸੁਣ ਸੁਣ ਬਾਲੰ ਹਠ ਤਜ ਉਤਾਲੰ। ਦੋਹਰਾ। ਹਮ ਨਹੀਂ ਤਿਆਗਤ ਬਾਜ ਬਰ ਸੁਣ ਲਛਮਨਾ ਕੁਮਾਰ। ਆਪਣੋ ਭਰ ਬਲ ਜੁਧ ਕਰ ਅਬ ਹੀ ਸੰਕ ਵਿਸਾਰ। ਅਨਕਾ ਛੰਦ। ਲਛਮਨ ਗੱਜਿਓ ਵੱਡ ਧਨ ਸਜਿਓ ਬਹੁ ਸਰ ਛੋਰੇ ਜਨ ਘਣ ਓਰੇ। ਉਤ ਦਿਵ ਦੇਖੈ ਧਨ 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 ਲੇਖੈ ਇਤ ਸਰ ਛੂਟੈ ਮਸ ਕਣ ਟੂਟੈ। ਭਟ ਬਰ ਗਾਜੈ ਦੁੰਦਭ ਬਾਜੈ ਸਰ ਬਰ ਚੋਰੈ ਮੁਖ ਨਹੀਂ ਮੁਖ ਨਹਿ ਮੋਰੈ। ਲਛਮਨ ਬਾਚ ਸਿਸ ਸੋ ਸਰਣ ਸਰਣ ਲਰਕਾ ਜਿਨ ਕਰ ਕਰਖਾ ਦੇ ਮਿਲ ਘੋਰਾ। ਤੋਹਿ ਬਲ ਥੋਰਾ ਹਠ ਤਜ ਅਈਐ ਜਿਨ ਸਮੁਹਈਐ। ਮਿਲ ਮਿਲ ਮੋ ਕੋ ਡਰ ਨਹੀਂ ਤੋ ਕੋ ਸਿਸ ਸਿਸ ਨਹੀਂ ਮਾਨੀ ਅਤ ਅਭਿਮਾਨੀ। ਗਹਿ ਧਨ ਗੱਜਿਓ ਦੁਪਗ ਨ ਭਜਿਓ। ਅਜਬਾ ਛੰਦ। ਰੁੱਧੇ ਰਣ ਭਾਈ ਸਰ ਝੜ ਲਾਈ। ਬਰਖੇ ਬਾਣੰ ਪਰਖੇ ਜਵਾਨੰ ਡਿੱਗੇ ਰਣ ਮੱਦੰ। ਅੱਧੋ ਅੱਧੰ ਕੱਟੇ ਅੰਗੰ ਦੁਜੇ ਜੰਗੰ। ਬਾਣਨ ਝੜ ਲਾਇਓ ਸਰਬ ਰਸਾਇਓ। ਬਹੁ ਅਰ ਮਾਰੇ ਡੀਲ ਡਰਾਰੇ ਡਿੱਗੇ ਰਣ ਭੂਮੰ। ਨਰ ਬਰ ਘੂਮੰ ਰੱਜੇ ਰਣ ਘਾਇੰ ਚੱਕੇ ਚਾਇੰ। ਅਪੂਰਬ ਛੰਦ। ਗਣੋ ਕੇਤੇ ਹਣੇ ਜੇਤੇ। ਕਈ ਮਾਰੇ ਕਿਤੇ ਹਾਰੇ ਸਭੈ ਭਾਜੇ ਚਿਤੰ ਲਾਜੇ। ਭੱਜੇ ਤੈ ਭੱਜੇ ਭੈ ਕੈ ਜੀਅੰ ਲੈ ਕੈ। ਫਿਰੇ ਜੇਤੇ ਹਣੇ ਤੇਤੇ। ਕਿਤੇ ਘਾਏ ਕਿਤੇ ਧਾਏ ਸਿਸੰ ਜੀਤੇ ਭਟੰ ਭੀਤੇ। ਮਹਾ ਕ੍ਰੁੱਧੰ ਕੀਓ ਜੁਧੰ ਦੋ ਭਰਾਤਾ ਖੱਗੰ ਖਿਆਤਾ। ਮਹਾ ਜੋਧੰ ਮੰਡੇ ਕ੍ਰੋਧੰ ਤਜੇ ਬਾਣੰ ਧਨ ਧਨੰ ਤਾਣੰ। ਮੱਚੇ ਬੀਰੰ ਭੱਜੇ ਭੀਰੰ ਕੱਟੇ ਅੰਗੰ ਭੱਜੇ ਜੰਗੰ। ਰਣੰ ਦੁਜੇ ਨਰੰ ਜੁਝੇ ਭੱਜੀ ਸੈਨੰ ਬਿਨਾ ਚੈਨੰ। ਲੱਛਣ ਬੀਰੰ ਫਿਰਿਓ ਧੀਰੰ ਏਕੈ ਬਾਣੰ ਰਿਪੰ ਤਾਣੰ। ਹਣਿਓ ਭਾਲੰ ਗਿਰਿਓ ਤਾਲੰ। ਇਤ ਲਛਮਨ ਬਦਹ ਸਮਾਪਤੰ। ਅੜੂਹਾ ਛੰਦ। ਭਾਜ ਗਇਓ ਦਲ ਤਰਾਸ ਕੈ ਕੈ ਲਛਮਣੰ ਰਣ ਭੂਮ ਦੈ ਕੈ। ਖਲੇ ਰਾਮਚੰਦ ਹੁਤੇ ਜਹਾਂ ਭਟ ਭਾਜ ਭੱਗਲ ਗੇ ਤਹਾਂ। ਜਬ ਜਾਏ ਬਾਤ ਕਹੀ ਉਨੈ ਬਹੁ ਭਾਂਤ ਸੋਕ ਦਇਓ ਤਿਨੈ। ਸੁਨ ਬੈਨ ਮੋਨ ਰਹੈ ਬਲੀ ਜਹ ਜਨ ਚਿੱਤਰ ਪਾਹਨ ਕੀ ਖਲੀ। ਪੁਨ ਬੈਠ ਮੰਤਰ ਵਿਚਾਰਿਓ ਤੁਮ ਜਾਹੁ ਭਰਤ ਉਚਾਰਿਓ। ਮੁਨ ਬਾਲ ਦ્વੈ ਜਿਨ ਮਾਰਿਓ ਧਨ ਧਰ ਆਨ ਮੋਹਿ ਦਿਖਾਰਿਓ। ਸਜ ਸੈਨ ਭਰਤ ਚਲੇ ਤਹਾਂ ਰਣ ਬਾਲ ਬੀਰ ਮੰਡੇ ਜਹਾਂ। ਬਹੁ ਭਾਤ ਬੀਰ ਸੰਘਾਰਹੀ ਸਰ ਓਘ ਪ੍ਰਓਘ ਪ੍ਰਹਾਰਹੀ। ਸੁਗਰੀਵ ਔਰ ਬਭੀਛਨੰ ਹਨਵੰਤ ਅੰਗਦ ਰੀਛਨੰ। ਬਹੁ ਭਾਂਤ ਸੈਨ ਬਨਾਏ ਕੈ ਤਿਨ ਪੈ ਚੱਲਿਓ ਸਮੁਹਾਇ ਕੈ।
ਰਣ ਭੂਮ ਭਰਤ ਗਏ ਜਬੈ ਮੁਨ ਬਾਲ ਦੁਇ ਲਖੇ ਤਬੈ। ਦੁਇ ਕਾਕ ਪੱਛਾ ਸੋਭਹੀ ਲਖ ਦੇਵ ਦਾਨੋ ਲੋਭਹੀ। ਭਰਥ ਬਾਚ ਲਵ ਸੋ ਅੜਕਾ ਅਕੜਾ ਛੰਦ। ਮੁਨ ਬਾਲ ਛਾਡਹੁ ਗਰਬ ਮਿਲ ਆਨ ਮੋਹੂ ਸਰਬ। ਲੈ ਜਾਹਿ ਰਾਘਵ ਤੀਰ ਤੋਹਿ ਨੇਕ ਦੈ ਕੈ ਚੀਰ। ਸੁਨਤੈ ਭਰੇ ਸਿਸ ਮਾਨ ਕਰ ਕੋਪ ਤਾਨ ਕਮਾਨ। ਬਹੁ ਭਾਂਤ ਸਾਇਕ ਛੋਰ ਜਨ ਜਾਨ ਅਬਰ ਸਾਵਨ ਓਰ। ਲਾਗੇ ਸੋ ਸਾਇਕ ਅੰਗ ਗਿਰ ਗੇ ਸੁਬਾਹ ਉਤੰਗ। ਕਹੂੰ ਅੰਗ ਭੰਗ ਸੁਬਾਹ ਕਹੂੰ ਚੌਰ ਚੀਰ ਸਨਾਹ। ਕਹੂੰ ਚਿੱਤਰ ਚਾਰ ਕਮਾਨ ਕਹੂੰ ਅੰਗ ਜੋਧਨ ਬਾਨ। ਕਹੂੰ ਅੰਗ ਘਾਇ ਭਬਕ ਕਹੂੰ ਸ਼ਰੋਣ ਸਰਤ ਛਲਕ। ਕਹੂੰ ਭੂਤ ਪ੍ਰੇਤ ਭਕੰਤ ਸੋ ਕਹੂੰ ਕਮੱਦ ਉਠੰਤ। ਕਹੂੰ ਨਾਚ ਬੀਰ ਬੈਤਾਲ ਸੋ ਬਮਤ ਡਾਕਣ ਜਵਾਲ। ਰਣ ਘਾਇ ਘਾਇ ਵੀਰ ਸਭ ਸ਼ਰੌਣ ਭੀਗੇ ਚੀਰ। ਇਕ ਬੀਰ ਭਾਜ ਚਲੰਤ ਇਕ ਆਨ ਜੁਧ ਜੁਟੰਤ। ਇਕ ਐਂਚ ਐਂਚ ਕਮਾਨ ਤਕ ਵੀਰ ਮਾਰਤ ਬਾਨ। ਇਕ ਭਾਜ ਭਾਜ ਮਰੰਤ ਨਹੀਂ ਸੁਰਗ ਤੌਨ ਬਸੰਤ। ਗਜਰਾਜ ਬਾਜ ਅਨੇਕ ਜੁਝੇ ਨ ਬਾਚਾ ਏਕ। ਤਬ ਆਨ ਲੰਕਾ ਨਾਥ ਜੁਝਿਓ ਸਿਸਨ ਕੇ ਸਾਥ। ਬਹੋੜਾ ਛੰਦ। ਲੰਕੇਸ ਕੇ ਉਰਮੋ ਤਕ ਬਾਨ ਮਾਰਿਓ ਰਾਮ ਸਿਸ ਤਜ ਕਾਨ। ਤਬ ਗਿਰਿਓ ਦਾਨਵ ਸੋ ਭੂਮ ਮੱਧ ਤਿਹ ਬਿਸੁੱਧ ਜਾਣ ਨਹੀਂ ਕੀਓ ਬਦ। ਤਬ ਰੁਕਿਓ ਤਾਸ ਸੁਗਰੀਵ ਆਨ ਕਹਾ ਜਾਤ ਬਾਲ ਨਹੀਂ ਪੈਸ ਜਾਨ। ਤਬ ਹਣਿਓ ਬਾਣ ਤਿਹ ਭਾਲ ਤੱਕ ਤਿਹ ਲਗਿਓ ਭਾਲ ਮਉ ਰਹਿਓ ਚੱਕ। ਚਪ ਚੱਲੀ ਸੈਣ ਕਪਣੀ ਕਪਣੀ ਸੁ ਕ੍ਰੁੱਧ ਨਲ ਨੀਲ ਹਨੂ ਅੰਗਦ ਅੰਗਦ ਸੁਜੁਧ। ਤਬ ਤੀਨ ਤੀਨ ਲੈ ਬਾਲ ਬਾਨ ਤਿਹ ਹਣੇ ਭਾਲ ਮੋ ਰੋਸ ਠਾਨ। ਜੋ ਗਏ ਸੂਰ ਸੋ ਰਹੇ ਖੇਤ ਜੋ ਬਚੇ ਭਾਜ ਤੇ ਹੋਏ ਅਚੇਤ। ਤਬ ਤਕ ਤਕ ਸਿਸ ਕਸ ਬਾਣ ਦਲ ਹਤਿਓ ਰਾਘਵੀ ਤਜ ਕਾਣ। ਅਨੂਪ ਨਿਰਾਜ ਛੰਦ। ਸੋ ਕੋਪ ਦੇਖ ਕੈ ਬਲੰ ਸੁ ਕ੍ਰੁੱਧ ਰਾਘਵੀ ਸਿਸੰ। ਬਚਿੱਤਰ ਚਿੱਤਰ ਤੰ ਚ ਸਰੰ ਬਚਿੱਤਰ ਚਿੱਤਰ ਤੰ ਸਰੰ ਬਬਰਖ ਬਰਖਣੋ ਰਣੰ। ਪਭੱਜ ਆਸੁਰੀ ਸੁਤੰ ਉਠੰਤ ਭੈ ਕਰੀ ਤੁਨੰ। ਪ੍ਰਮੰਤ ਕੁੰਡਲੀ ਕ੍ਰਿਤੰ ਪਪੀੜ ਧਾਰਣੰ ਸਰੰ। ਕੁਮੰਤ ਘਾਇ ਲੋਕਣੰ ਤਤਛ ਬਾਣਨੋ ਬਰੰ। ਪਭੱਜ ਕਾਤਰੋ ਕਿਤੰ ਗਜੰਤ ਜੋਧਣੋ ਜੁਧੰ। ਚਲੰਤ ਤੀਛਣੋ ਅਸੰਖਿ ਮੰਤ ਧਾਰ ਉਜਲੰ। ਪਾਪਾਤ ਅੰਗਦ ਕੇਸਰੀ ਹਨੂਵ ਸੁਗ੍ਰੇਵੰ ਬਲੰ। ਗਿਰੰਤ ਆਸੁਰੰ ਰਣੰ ਪਪਰਮ ਆਸੁਰੀ ਸਿਸੰ। ਤਜੰਤ ਸਿਆਮਣੋ ਤਰੰ ਭਜੰਤ ਪ੍ਰਾਨ ਲੈ ਪਟੰ। ਉਠੰਤ ਅੰਧ ਧੁੰਦਣੋ ਕਬੰਧ ਬੰਧ ਤੰ ਕਟੰ। ਲਗੰਤ ਬਾਣਨੋ ਬਰੰ ਗਿਰੰਤ ਭੂਮ ਅਹਵਿਅੰ। ਪਪਾਤ ਬ੍ਰਿਛਣੰ ਧਰੰ ਬਬੇਗ ਮਾਰ ਤੋਜਣੰ। ਪਰੰਤ ਧੂਰ ਪੂਰਣੰ ਬਮੰਤ ਸੋਣਤੰ ਮੁਖੰ ਚਿਕਾਰ ਚਾਵੜੀ ਨਭੰ। ਫਿਕੰਤ ਫਿੰਕਰੀ ਫਿਰੰ ਪਕਾਰ ਭੂਤ ਪ੍ਰੇਤਣੰ ਡਿਕਾਰ ਡਾਕਣੀ ਡੁਲੰ। ਗਿਰੈ ਧਰੰ ਧੁਰੰਧਰੰ ਧਰਾ ਧਰੰ ਧਰੰ ਜਿਵੰ। ਪਭੱਜ ਸ਼ਰੌਣਤੰ ਤਣੇ ਉਠੰਤ ਭੈ ਕਰੀ ਧੁਨੰ। ਉਠੰਤ ਗਦ ਸੱਦਣੰ ਨਨਦ ਨਿਫਰੰ ਨਿਫਿਰੰ ਰਣੰ। ਬਬਰਖ ਸਾਇਕੰ ਸਿਤੰ ਕੁਮੰਤ ਜੋਧਨੋ ਬ੍ਰਣੰ। ਭਜੰਤ ਭੈ ਧਰੰ ਭਟੰ ਬਿਲੋਕ ਭਰਥਨੋ ਰਣੰ। ਚਲਿਓ ਚਰਾਏ ਕੈ ਚਪੀ ਬਬਰਖ ਸਾਇਕੋ ਸਿਤੰ ਸੁਕਰੁੱਧ ਸਾਇਕੰ ਸਿਸੰ ਬਬੱਧ ਭਾਲਣੋ ਭਟੰ। ਪਪਾਤ ਪ੍ਰਿਥਵੀਅੰ ਹਠੀ ਮਮੋਹ ਆਸਰਮੰ ਗਤੰ। ਪਭੱਜ ਭੀਤਣੋ ਭਟੰ ਤਤੱਜ ਭਰਥਣੋ ਭੁਅੰ। ਗਿਰੰਤ ਲੁੱਥਤੰ ਉਠੰ ਰੋਧ ਰਾਘਵੰ ਤਟੰ। ਜੁਜੇ ਸੁਭਰਾਤ ਭਰਥਣੋ ਸੁਣੰਤ ਜਾਨਕੀ ਪਤੰ। ਪਪਾਤ ਭੂਮਣੋ ਤਲੰ ਅਪੀੜ ਪੀੜ ਅਪੀੜ ਪੀੜਤੰ ਦੁਖੰ ਸਸੱਜ ਜੋਧਨੰ। ਜੁਧੀ ਸੁਕਰੁੱਧ ਬੱਧਣੋ ਬਰੰ। ਤਤੱਜ ਜਗ ਮੰਡਲੰ ਅਦੰਡ ਦੰਡਣੋ ਨਰੰ। ਸੁਗੱਜ ਬੱਜ ਬਾਜਣੋ ਉਠੰਤ ਭੈ ਧਰੀ ਸੁਰੰ। ਸਨੱਧ ਬੱਧ ਕੈ ਦਲੰ ਸਬੱਧ ਜੋਧਨੋ ਬਰੰ। ਸਬੱਧ ਜੋਧਨੋ ਬਰੰ। ਚਚਕ ਚਾਵੜੀ ਨਭੰ ਫਿਕੰਤ ਫਿੰਕਰੀ ਧਰੰ। ਭਖੰਤ ਮਾਸ ਹਾਰਣੰ ਬਮੰਤ ਜਵਾਲ ਦੁਰਗਿਅੰ। ਪੁਅੰਤ ਪਾਰਬਤੀ ਸਿਰੰ ਨਚੰਤ ਈਸਣੋ ਰਣੰ। ਭਕੰਤ ਭੂਤ ਪ੍ਰੇਤਣੋ ਬਕੰਤ ਬੀਰ ਬੈਤਲੰ। ਤਿਲਕਾ ਛੰਦ। ਜੁੱਟੇ ਵੀਰੰ ਛੁੱਟੇ ਤੀਰੰ ਫੁੱਟੇ ਅੰਗੰ ਟੁੱਟੇ ਤੰਗੰ। ਭੱਗੇ ਵੀਰੰ ਲੱਗੇ ਤੀਰੰ ਪਿੱਖੇ ਰਾਮੰ ਧਰਮੰ ਧਾਮੰ। ਜੁਝੇ ਜੋਧੰ ਮੱਚੇ ਕ੍ਰੋਧੰ ਬੰਦੋ ਬਾਲੰ ਵੀਰ ਉਤਾਲੰ। ਢੁੱਕੇ ਫੇਰੰ ਲਿੰਨੇ ਘੇਰ ਢੁੱਕੇ ਫੇਰ ਲਿੰਨੇ ਘੇਰ ਵੀਰੈ ਬਾਲ। ਜਿਉ ਦ્વੈ ਜਿਉ ਦ્વੈ ਕਾਲ। ਤੱਜੀ ਕਾਣ ਮਾਰੇ ਬਾਣ ਡਿੱਗੇ ਵੀਰ ਭੱਗੇ ਧੀਰ। ਕੱਟੇ ਅੰਗ ਡਿੱਗੇ ਜੰਗ ਸੁਧੰ ਸੂਰ ਭਿੰਨੇ ਨੂਰ। ਲੱਖੈ ਨਾਹੇ ਭੱਗੇ ਜਾਹੇ ਤੱਜੇ ਰਾਮ ਧਰਮੰ ਧਾਮ। ਔਰੈ ਭੇਸ ਖੁੱਲੇ ਕੇਸ ਸ਼ਸਤਰੰ ਛੋਰ ਦੈ ਦੈ ਕੂਰ। ਦੋਹਰਾ। ਦੁਹੁ ਦਿਸਨ ਜੋਧਾ ਹਰੈ ਪਰਿਓ ਜੁਧ ਦ્વੈ ਜਾਮ। ਜੂਝ ਸਕਲ ਸੈਨਾ ਗਈ ਰਹਿ ਗਏ ਏਕਲ ਰਾਮ। ਤਿਹੂ ਭਰਾਤ ਬਿਨ ਭੈ ਹਨਿਓ ਅਰ ਸਭ ਦਲਹਿ ਸੰਘਾਰ। ਲਵ ਅਰ ਕੁਸ ਜੂਝਨ ਨਿਮਿਤ ਲੀਨੋ ਰਾਮ ਹਕਾਰ। ਸੈਨਾ ਸਕਲ ਜੁਝਾਏ ਕੈ ਕਤ ਬੈਠੇ ਛਪ ਜਾਏ। ਅਬ ਹਮ ਸੋ ਤੁਮ ਹੂੰ ਲਰੋ ਸੁਨ ਸੁਨ ਕੌਸਲ ਰਾਏ।
ਨਿਰਖ ਬਾਲ ਨਿਜ ਰੂਪ ਪ੍ਰਭ ਕਹੇ ਬੈਨ ਮੁਸਕਾਏ। ਕਵਨ ਤਾਤ ਬਾਲਕ ਤੁਮੈ ਕਵਨ ਤਿਹਾਰੀ ਮਾਏ। ਅਕਰਾ ਛੰਦ। ਮਿਥਿਲਾਪੁਰ ਰਾਜਾ ਜਨਕ ਸੁਭਾਜਾ, ਤਿਹ ਸਿਸ ਸੀਤਾ ਆਤ ਸੁਭ ਗੀਤਾ। ਸੋ ਬਨ ਆਏ ਤਿਹ ਹਮ ਜਾਏ ਹੈ ਦੋਇ ਭਾਈ। ਸੁਨ ਰਘੁਰਾਈ ਸੁਨ ਸੀਅ ਰਾਨੀ, ਰਘੁਬਰ ਜਾਨੀ ਚਿਤ ਪਹਿਚਾਨੀ ਮੁਖ ਨ ਬਖਾਨੀ। ਤਿਹ ਸਿਸ ਮਾਨਿਓ ਅਤ ਬਲ ਜਾਣਿਓ, ਹਠ ਰਣ ਕੀਨੋ ਕਹਿ ਨਹੀਂ ਦੀਨੋ। ਕਸ ਸਰ ਮਾਰੇ ਸਿਸ ਨਹੀਂ ਹਾਰੇ, ਬਹੁ ਬਿਧ ਬਾਣੰ ਅਤ ਧਨ ਤਾਣੰ। ਅੰਗ ਅੰਗ ਬੇਧੇ ਸਭ ਤਨ ਛੇਦੇ, ਸਭ ਦਲ ਸੂਝੇ ਰਘੁਬਰ ਜੂਝੇ। ਜਬ ਪ੍ਰਭ ਮਾਰੇ ਸਭ ਦਲ ਹਾਰੇ, ਬਹੁ ਬਿਧ ਭਾਗੇ ਦੁਐ ਦਿਸ ਦੁਐ ਸਿਸ ਆਗੇ। ਫਿਰ ਨ ਨਿਹਾਰੈ ਪ੍ਰਭ ਨ ਚਿਤਾਰੈ, ਗ੍ਰਹਿ ਦਿਸ ਲੀਨਾ ਅਸ ਰਣ ਕੀਨਾ। ਚਉਪਈ। ਤਬ ਦੁਹੁ ਬਾਲ ਅਯੋਧਨ ਦੇਖਾ, ਮਨੋ ਰੁਦਰ ਕ੍ਰੀੜਾ ਬਨ ਪੇਖਾ। ਕਾਟਤ ਜਨਕ ਕੇ ਬ੍ਰਿਛ ਸਵਾਰੇ, ਭੂਖਨ ਅੰਗ ਅਨੂਪ ਉਤਾਰੇ। ਮੂਰਛ ਭਏ ਸਭ ਲਏ ਉਠਾਈ, ਬਾਜ ਸਹਿਤ ਤਹਿ ਗੇ ਜਹ ਮਾਈ। ਦੇਖ ਸੀਆ ਪੁੱਤ ਮੁਖ ਰੋ ਦੀਨਾ, ਕਹਿਓ ਪੂਤ ਵਿਧਵਾ ਮੁਹਿ ਕੀਨਾ। ਦੇਖ ਸੀਆ ਪਤ ਮੁਖ ਰੋ ਦੀਨਾ, ਕਹਿਓ ਪੂਤ ਵਿਧਵਾ ਮੁਹਿ ਕੀਨਾ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਲਵ ਬਾਜ ਬਾਂਧਬੋ ਰਾਮ ਬਧਹਿ, ਲਵ ਬਾਜ ਬਾਂਧਬੋ ਰਾਮ ਬਧਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।